ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜੈਤੋ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਇੱਕ ਔਰਤ ਸਮੇਤ ਤਿੰਨ ਵਿਅਕਤੀਆਂ ਨੂੰ ਦੋ ਸੌ ਇਕਹੱਤਰ ਗ੍ਰਾਮ ਇਕਿਆਸੀ ਮਿਲੀਗ੍ਰਾਮ ਹੈਰੋਇਨ ਸਮੇਤ ਕੀਤਾ ਗਿਆ ਕਾਬੂ। ਜਾਣਕਾਰੀ ਅਨੁਸਾਰ ਅੱਜ ਜੈਤੋ ਵਿਖੇ ਡੀਐਸਪੀ ਸੁਖਦੀਪ ਸਿੰਘ ਅਤੇ ਥਾਣਾ ਮੁਖੀ ਗੁਰਵਿੰਦਰ ਸਿੰਘ ਵੱਲੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਕਿ ਜੈਤੋ ਪੁਲਿਸ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਕਾਫੀ ਜ਼ਿਆਦਾ ਸਖਤ ਹੋਈ ਹੈ, ਜਿਸ ਦੇ ਚੱਲਦਿਆਂ ਜੈਤੋ ਪੁਲਿਸ ਨੂੰ ਅੱਜ ਵੱਡੀ ਸਫਲਤਾ ਹਾਸਲ ਹੋਈ। ਉਹਨਾਂ ਦੱਸਿਆ ਕਿ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਔਰਤ ਅਤੇ ਤਿੰਨ ਵਿਅਕਤੀਆਂ ਪਾਸੋਂ ਦੋ ਸੌ ਇਕਹੱਤਰ ਗ੍ਰਾਮ ਅਤੇ ਇਕਿਆਸੀ ਮਿਲੀਗ੍ਰਾਮ ਹੈਰੋਇਨ ਸਮੇਤ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਉੱਪਰ ਥਾਣਾ ਜੈਤੋ ਵਿਖੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਸੰਬੰਧੀ ਡੀਐਸਪੀ ਜੈਤੋ ਸਰਦਾਰ ਸੁਖਦੀਪ ਸਿੰਘ ਦਾ।
ਕਿ ਆਪ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਸਾਹਿਬ ਵੱਲੋਂ ਨਸ਼- ਨਸ਼ਿਆਂ ਦੇ ਖਿਲਾਫ ਜੋ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸੀਆਈਏ ਇੰਚਾਰਜ ਗੁਰਲਾਲ ਸਿੰਘ ਪਾਰਟੀ ਸਮੇਤ ਆਪਣੇ ਜਾ ਰਹੇ ਸੀਗੇ, ਜਦੋਂ ਭਗਤੂਆਣੇ ਚੌਂਕ ਲੱਗੇ ਚੁਰਸਤੇ ਬੱਸ ਸਟਾਪ ਦੇ ਉੱਪਰ ਦੋ ਵਿਅਕਤੀ ਮਿਲੇ, ਜੋ ਕਿ ਫੋਲਾ ਫਰਾਲੀ ਕਰਦੇ ਵਿੱਚ ਜਿਹਨੂੰ ਸ਼ੱਕ ਦੀ ਬਿਨਾਅ ਤੇ ਕਾਬੂ ਕੀਤਾ ਗਿਆ ਅਤੇ ਜਿਹਨਾਂ ਕੋਲੋਂ ਅਹ, ਦੋ ਸੌ ਚੌਂਹਠ ਗ੍ਰਾਮ ਹੀਰੋਇਨ ਬਰਾਮਦ ਹੋਈ। ਇਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ ਉਰਫ ਵਿੱਕੀ, ਪੁੱਤਰ ਜਗਸੀਰ ਸਿੰਘ, ਵਾਸੀ ਬਾਲਦੀ ਆਟਾ ਚੱਕੀ, ਪਿੰਡ ਵਿਸ਼ਵਿੰਦੇ। ਦੂਸਰਾ ਹੈਗਾ ਵਕੀਲ ਸਿੰਘ, ਪੁੱਤਰ ਭੋਲਾ ਸਿੰਘ, ਵਾਸੀ ਬਾਜਾਖਾਨਾ ਚੌਂਕ, ਜੈਤੋ।
ਕੋਈ ਪਹਿਲੇ ਵੀ ਮੁਕੱਦਮੇ ਦਰਜ ਹੈ?
ਹਾਂਜੀ, ਇਹਨਾਂ ਦੇ ਪਹਿਲਾਂ ਵੀ ਦੋ ਦੋ ਮੁਕੱਦਮੇ ਨਸ਼ਿਆਂ ਦੇ ਖਿਲਾਫ ਦਰਜ ਹੈ ਇਹਨਾਂ ਦੇ ਖਿਲਾਫ।
ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਇੱਕ ਪਰਚਾ ਹੋਰ ਦਿੱਤਾ ਸਾਡੇ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਏਐਸਆਈ ਇਕਬਾਲ ਸਿੰਘ ਪਾਰਟੀ ਸਮੇਤ ਰਾਮੇਆਣਾ ਕਾਸਮ ਭੱਟੀ ਦੇ ਕੋਲ ਮੌਜੂਦ ਸੀ, ਜਿਹਨਾਂ ਨੂੰ ਕਾਸਮ ਭੱਟੀ ਤਰਫ ਤੋਂ ਇੱਕ ਔਰਤ ਅਤੇ ਇੱਕ ਨੌਜਵਾਨ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਤੋਂ ਸ਼ੱਕ ਦੀ ਬਿਨਾਅ ਤੇ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਸੱਤ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ ਜਿਨ੍ਹਾਂ ਦੇ ਖਿਲਾਫ ਪਰਚਾ ਰਜਿਸਟਰ ਕੀਤਾ ਗਿਆ ਤੇ ਗ੍ਰਿਫਤਾਰ ਕੀਤਾ ਗਿਆ। ਇਹ ਇਸ ਨਸ਼ਿਆਂ ਦੇ ਵਿਰੁੱਧ ਕਾਰਵਾਈ ਇੱਦਾਂ ਚੱਲਦੀ ਰਹੇਗੀ ਤੇ ਆਪਾਂ ਇਹਨਾਂ ਦੇ ਖਿਲਾਫ ਜਿਹੜੇ ਗਲਤ ਕੰਮ ਕਰਨਗੇ, ਉਹਨਾਂ ਦੇ ਖਿਲਾਫ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੇ ਮੁੱਖ ਧਾਰਾ ਵਿੱਚ ਸ਼ਾਮਲ ਹੁੰਦੇ ਤੇ ਆਮ ਜੀਵਨ ਬਤੀਤ ਕਰਨ ਅਤੇ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।